ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹਰ ਵਾਰੀ ਆਪਾਂ ਕੋਈ ਨਾ ਕੋਈ ਰਚਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਅੱਜ ਜਿਹੜੀ ਰਚਨਾ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹਦਾ ਸਿਰਲੇਖ ਹੈ ਦੁਨੀਆ। ਸੋ ਆਓ ਅੱਜ ਦੀ ਰਚਨਾ ਨੂੰ ਸੁਣਦੇ ਹਾਂ ਤੇ ਜੇਕਰ ਤੁਹਾਨੂੰ ਰਚਨਾ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਅਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਡੇਟ ਕਰੀਏ ਤਾਂ ਉਹਦੇ ਬਾਰੇ ਤੁਹਾਨੂੰ ਨਾਲ ਦੀ ਨਾਲ ਪਤਾ ਲੱਗਦਾ ਰਹੇ। ਸੋ ਆਓ ਅੱਜ ਦੀ ਰਚਨਾ ਦੁਨੀਆ। ਇਹ ਦੁਨੀਆ ਕਈ ਤਰ੍ਹਾਂ ਦੀ ਹੈ, ਇਸ ਦੁਨੀਆ ਦੇ ਕਈ ਰੰਗ ਦੇਖੇ ਮੈਂ। ਇਹ ਦੁਨੀਆ ਕਈ ਤਰ੍ਹਾਂ ਦੀ ਹੈ, ਇਸ ਦੁਨੀਆ ਦੇ ਕਈ ਰੰਗ ਦੇਖੇ ਮੈਂ। ਕਈ ਇਨਸਾਨਾਂ ਨੂੰ ਮਿਲਿਆ ਮੈਂ ਇੱਥੇ, ਜ਼ਿੰਦਗੀ ਜੀਣ ਦੇ ਕਈ ਢੰਗ ਦੇਖੇ ਮੈਂ। ਇਹ ਦੁਨੀਆ ਕਈ ਤਰ੍ਹਾਂ ਦੀ ਹੈ, ਇਸ ਦੁਨੀਆ ਦੇ ਕਈ ਰੰਗ ਦੇਖੇ ਮੈਂ। ਕਈ ਇਨਸਾਨਾਂ ਨੂੰ ਮਿਲਿਆ ਮੈਂ ਇੱਥੇ, ਜ਼ਿੰਦਗੀ ਜੀਣ ਦੇ ਕਈ ਢੰਗ ਦੇਖੇ ਮੈਂ। ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਵਾਲੇ, ਕਈ ਦਿਲਾਂ ਦੇ ਤੰਗ ਦੇਖੇ ਮੈਂ। ਕਈ ਫਿਰਦੇ ਸੀ ਆਜ਼ਾਦ ਪਰਿੰਦੇ ਬਣ ਕੇ, ਕਈ ਚਾਰ ਦੀਵਾਰੀ ਵਿੱਚ ਬੰਦ ਦੇਖੇ ਮੈਂ। ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਵਾਲੇ, ਕਈ ਦਿਲਾਂ ਦੇ ਤੰਗ ਦੇਖੇ ਮੈਂ। ਕਈ ਫਿਰਦੇ ਸੀ ਆਜ਼ਾਦ ਪਰਿੰਦੇ ਬਣ ਕੇ, ਕਈ ਚਾਰ ਦੀਵਾਰੀ ਵਿੱਚ ਬੰਦ ਦੇਖੇ ਮੈਂ। ਦੇਖੇ ਮੈਂ ਕਈ ਰੱਬ ਨੂੰ ਕੋਸਦੇ, ਦੇਖੇ ਮੈਂ ਕਈ ਰੱਬ ਨੂੰ ਕੋਸਦੇ, ਕਈ ਜ਼ਿੰਦਗੀ ਵਿੱਚ ਬੁਲੰਦ ਦੇਖੇ ਮੈਂ। ਇਹ ਦੁਨੀਆ ਕਈ ਤਰ੍ਹਾਂ ਦੀ ਹੈ, ਇਸ ਦੁਨੀਆ ਦੇ ਕਈ ਰੰਗ ਦੇਖੇ ਮੈਂ। ਇਹ ਦੁਨੀਆ ਕਈ ਤਰ੍ਹਾਂ ਦੀ ਹੈ, ਇਸ ਦੁਨੀਆ ਦੇ ਕਈ ਰੰਗ ਦੇਖੇ ਮੈਂ। ਇਸ ਦੁਨੀਆ ਦੇ ਕਈ ਰੰਗ ਦੇਖੇ ਮੈਂ। ਸੋ ਦੋਸਤੋ, ਆਸ ਕਰਦਾ ਹਾਂ ਕਿ ਤੁਹਾਨੂੰ ਰਚਨਾ ਵਧੀਆ ਲੱਗੀ ਹੋਏਗੀ ਤੇ ਦੁਬਾਰਾ ਬੇਨਤੀ ਕਰਾਂਗਾ ਕਿ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਵੀਡੀਓ ਦਾ ਤੁਹਾਨੂੰ ਅਪਡੇਟ ਮਿਲਦਾ ਰਹੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਰੱਬ ਰਾਖਾ।